ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪੰਜਾਬ ਦੀਆਂ 1 ਕਰੋੜ ਜਿਹੜੀਆਂ ਮਹਿਲਾਵਾਂ ਵੋਟਰ ਨੇ ਜਾਂ ਬੀਬੀਆਂ ਨੇ ਪੰਜਾਬ ਦੀਆਂ, 36,000 ਕਰੋੜ ਰੁਪਈਆ ਦੇਣਾ ਹੈ ਪੰਜਾਬ ਦੀ ਸਰਕਾਰ ਨੇ ਉਹਨਾਂ ਦਾ। ਮੈਂ ਕਿਉਂ ਕਹਿ ਰਿਹਾ? ਮੈਂ ਇਸ ਕਰਕੇ ਕਹਿ ਰਿਹਾ ਕਿ 3 ਸਾਲ ਹੋ ਗਏ ਪੰਜਾਬ ਦੇ ਸਰਕਾਰ ਬਣੀ ਨੂੰ। 16 ਮਾਰਚ 2022 ਦੇ ਵਿੱਚ ਖਟਕੜ ਕਲਾਂ ਸਹੁੰ ਚੁੱਕੀ ਸੀ 16 ਮਾਰਚ ਨੂੰ ਭਗਵੰਤ ਮਾਨ ਨੇ, ਤੇ ਅੱਜ 3 ਸਾਲ ਪੂਰੇ ਹੋ ਗਏ। ਤੇ ਅੱਜ 3 ਸਾਲ ਪੂਰੇ ਹੋਣ ਦੇ ਉਪਲਬਧ ਵਿੱਚ ਮੱਥਾ ਟੇਕਿਆ ਹਰਿਮੰਦਰ ਸਾਹਿਬ ਜਾ ਕੇ, ਔਰ ਨਾਲ ਦੁਰਗਿਆਣਾ ਮੰਦਿਰ, ਨਾਲ ਰਾਮ ਤੀਰਥ, ਦੋਨਾਂ ਨੇ, ਦਿੱਲੀ ਦੇ ਸਾਬਕਾ ਮੁੱਖ ਮੰਤਰੀ ਜਿਹੜੇ ਸੁਪਰੀਮੋ ਨੇ ਤੇ ਪੰਜਾਬ ਦੇ ਮੁੱਖ ਮੰਤਰੀ, ਦੋਨਾਂ ਨੇ ਪ੍ਰੈਸ ਨਾਲ ਗੱਲ ਕੀਤੀ। ਦੋਨਾਂ ਨੇ ਕੋਈ ਗੱਲ ਨਹੀਂ ਕੀਤੀ ਇਹ ਜਿਹੜਾ ਹੈ ਬੀਬੀਆਂ ਨੂੰ ਪੈਸੇ ਦੇਣ ਦੀ ਜਾਂ ਗਰੰਟੀਆਂ ਦੀ। ਉਹਨਾਂ ਨੇ ਤਾਂ ਸਿਰਫ ਦੋ ਗੱਲਾਂ ਕਹੀਆਂ, ਕਹਿੰਦੇ ਦੇਖੋ ਵੱਡੀ ਸਮੱਸਿਆ ਪੰਜਾਬ ਦੇ ਕੋਲ, ਇੱਕ ਜਿਹੜੀ ਹੈ ਨਸ਼ਿਆਂ ਦੀ ਤੇ ਦੂਜੀ ਹੈ ਕਰਪਸ਼ਨ ਦੀ, ਜਿਨ੍ਹਾਂ ਬਾਰੇ ਸ਼ੁਰੂ ਤੋਂ ਕਹਿੰਦੇ ਸੀ ਅਸੀਂ ਬਸ ਖਤਮ ਕਰ ਦਿੰਦੇ ਹਾਂ। ਜੇ 3 ਸਾਲ ਬਾਅਦ ਵੀ ਵੱਡੀ ਸਮੱਸਿਆ ਹੈ ਤਾਂ 3 ਸਾਲ ਕੀ ਕੀਤਾ? ਬਹੁਤ ਸਾਰੇ ਗੱਲਾਂ ਨੇ, ਜੇ ਆਪਾਂ ਜਦੋਂ ਲੇਖਾ ਜੋਖਾ ਕਰਾਂਗੇ ਤਾਂ ਸਾਹਮਣੇ ਆਉਣਗੀਆਂ। ਇਹ ਤੇ ਅੱਜ ਆਪਾਂ ਗੱਲ ਕਰਨੀ ਹੈ, ਵੱਡੀ ਖਬਰ ਲਵਾਂਗੇ ਤੇ ਲੇਕਿਨ ਉਸ ਤੋਂ ਪਹਿਲਾਂ ਦੋ ਤਿੰਨ ਖਬਰਾਂ ਹੋਰ ਵੀ ਬੜਾ ਧਿਆਨ ਖਿੱਚ ਰਹੀਆਂ ਨੇ, ਖਾਸ ਤੌਰ ਤੇ ਅਮ੍ਰਿਤਪਾਲ ਸਿੰਘ ਦੀ। ਅਮ੍ਰਿਤਪਾਲ ਸਿੰਘ ਜਿਹੜੇ ਸਾਂਸਦ ਨੇ ਖਡੂਰ ਸਾਹਿਬ ਤੋਂ, ਉਹਨਾਂ ਦੇ 7 ਸਾਥੀਆਂ ਤੇ NSA ਜਿਹੜੀ ਹੈ ਉਹ ਵਧਾਈ ਨਹੀਂ ਗਈ। ਪੰਜਾਬ ਸਰਕਾਰ ਕਹਿੰਦੀ ਲੋੜ ਨਹੀਂ ਹੈ। ਯਾਨੀ ਪਹਿਲਾ ਸਾਲ, ਫਿਰ ਦੂਜਾ ਸਾਲ, 18 ਮਾਰਚ ਨੂੰ ਦੂਜਾ ਸਾਲ ਵੀ ਖਤਮ ਹੋ ਰਿਹਾ, ਤੇ ਫਿਰ ਇਹਦਾ ਮਤਲਬ 7 ਜਿਹੜੇ ਸਾਥੀ ਨੇ ਉਹ ਪੰਜਾਬ ਦੀਆਂ ਜੇਲ੍ਹਾਂ 'ਚ ਆ ਜਾਣਗੇ ਤੇ ਫਿਰ ਉਹਨਾਂ ਤੇ ਕੇਸ ਕੂਸ ਚੱਲਣਗੇ ਜਿਹੜੇ ਵੀ ਉਹਨਾਂ ਤੇ ਦੋਸ਼ ਲੱਗੇ ਹੋਏ ਨੇ। ਇਸ ਤਰ੍ਹਾਂ ਦੀ ਗੱਲ ਹੈ। ਵੈਸੇ 3 ਬੰਦੇ ਨਹੀਂ ਹਾਲੇ ਆ ਰਹੇ, ਉਹਨਾਂ 'ਚੋਂ ਅਮ੍ਰਿਤਪਾਲ ਸਿੰਘ, ਇਹਨਾਂ ਦੇ ਹਾਲੇ 2 ਸਾਲ ਪੂਰੇ ਵੀ ਨਹੀਂ ਹੋਏ, ਤਾਂ 24 ਅਪ੍ਰੈਲ ਨੂੰ ਫੜੇ ਗਏ ਸੀ, ਤੇ ਪਵਨਪ੍ਰੀਤ ਇਹਨਾਂ ਦਾ ਮਿੱਤਰ ਹੈ, ਉਹ 22 ਅਪ੍ਰੈਲ ਨੂੰ ਫੜਿਆ ਗਿਆ ਸੀ 2 ਦਿਨ ਪਹਿਲਾਂ, ਤੇ ਚਾਚਾ ਇਹਨਾਂ ਦਾ ਹਰਜੀਤ ਸਿੰਘ ਉਹ 24 ਮਾਰਚ ਨੂੰ ਫੜਿਆ ਗਿਆ ਸੀ। ਇਹ ਤਿੰਨਾਂ ਨੂੰ ਹਾਲੇ ਨਹੀਂ ਛੱਡਿਆ ਜਾ ਰਿਹਾ ਜਾਂ ਇਹਨਾਂ ਨੂੰ ਪੰਜਾਬ ਨਹੀਂ ਭੇਜਿਆ ਜਾ ਰਿਹਾ। ਕੀ ਇਹਨਾਂ ਦੀ NSA ਵਧਾਈ ਜਾ ਰਹੀ ਹੈ ਜਾਂ ਇਹ ਜਿਹੜੀ ਅਮ੍ਰਿਤਪਾਲ ਸਿੰਘ ਦੀ ਉਡੀਕ ਹੈ ਕਿ 22 ਤਰੀਕ ਨੂੰ ਕੋਰਟ 'ਚ ਸੁਣਵਾਈ ਹੈ ਇਹਨਾਂ ਦੀ ਇਸੇ ਕੇਸ ਦੀ, ਇਹ ਤਾਂ ਹਾਲੇ ਪਤਾ ਲੱਗੂਗਾ। ਲੇਕਿਨ ਬਾਕੀਆਂ ਨੂੰ ਪੰਜਾਬ ਭੇਜ ਦੇਣਗੇ, ਤੇ ਜਿਨ੍ਹਾਂ 'ਚੋਂ ਭਗਵੰਤ ਸਿੰਘ ਜਿਹਨੂੰ ਪ੍ਰਧਾਨ ਮੰਤਰੀ ਕਹਿੰਦੇ ਨੇ, ਪ੍ਰਧਾਨ ਮੰਤਰੀ ਬਾਜੇਕੇ, ਜਾਂ ਦਲਜੀਤ ਸਿੰਘ ਕਲਸੀ ਹੈ, ਬਸੰਤ ਸਿੰਘ ਹੈ, ਤੇ ਗੁਰਮੀਤ ਸਿੰਘ ਹੈ, ਜੀਤ ਸਿੰਘ ਹੈ ਤੇ ਬਿਕਰਮਜੀਤ ਸਿੰਘ ਹੈ, ਇਹਨਾਂ ਨੂੰ ਪੰਜਾਬ ਸ਼ਾਇਦ ਕੱਲ੍ਹ ਤੱਕ, ਕੱਲ੍ਹ ਲਾਸਟ ਡੇ ਹੈ ਤਾਂ ਉਹਦੀ ਤਿਆਰੀ ਸ਼ੁਰੂ ਹੋ ਗਈ ਪੰਜਾਬ ਦੀਆਂ ਜੇਲ੍ਹਾਂ 'ਚ ਭੇਜਣ ਦੀ। ਇਹ ਆਪਣੇ ਆਪ 'ਚ ਕਿ NSA ਉਹਨਾਂ 'ਤੇ ਹੁਣ ਹਟਾ ਦਿੱਤਾ ਜਾਊਗਾ। ਹੁਣ ਇਹਦੇ ਪਿੱਛੇ ਵੈਸੇ ਤਾਂ ਕਾਰਨ ਕਈ ਨੇ, ਸਿਆਸੀ ਕਾਰਨ ਵੀ ਹੋ ਸਕਦੇ ਨੇ ਕਿ ਹੁਣ ਜਦੋਂ ਇਹਨਾਂ ਨੇ ਸੰਵਿਧਾਨ ਆਪ ਹੋ ਕੇ ਪਾਰਟੀ ਬਣਾ ਲਈ, ਪਾਰਟੀ ਸੰਵਿਧਾਨ ਦੇ ਮੁਤਾਬਕ ਰਜਿਸਟਰ ਕਰਾ ਲਈ, ਇਹਦਾ ਮਤਲਬ ਕਿ ਪੰਜਾਬ ਦੇ ਸੰਵਿਧਾਨ ਨੂੰ ਮੰਨਦੇ ਨੇ।
ਤੇ ਤਾਂ ਹੀ ਤਾਂ ਸਿਮਰਨਜੀਤ ਸਿੰਘ ਮਾਨ ਕਹਿ ਰਹੇ ਸੀ, ਕਹਿੰਦੇ ਜੀ ਇਹ ਤਾਂ ਜੈ ਹਿੰਦ ਕਹਿਣ ਵਾਲੇ ਨੇ, ਜਿਹੜਾ ਬੰਦਾ ਖਾਲਿਸਤਾਨ ਦੀ ਗੱਲ ਨਹੀਂ ਕਰਦਾ ਸਾਡੇ ਨਾਲ ਤਾਂ ਉਹਦਾ ਕੋਈ ਸਮਝੌਤਾ ਨਹੀਂ। ਤੇ ਹੋ ਸਕਦਾ ਇਹ ਵੀ ਇੱਕ ਕਾਰਨ ਹੋਵੇ, ਤੇ ਹੋ ਸਕਦਾ ਭਾਰਤੀ ਜਨਤਾ ਪਾਰਟੀ ਚਾਹੁੰਦੀ ਹੋਵੇ ਛੱਡੋ ਇਹਨਾਂ ਨੂੰ, ਇਹ ਤੇ ਜਿੰਨਾ ਖੰਡਾ ਪੈ ਸਕੇ ਸਿੱਖ ਪੋਲਿਟਿਕਸ 'ਚ ਓਨਾ ਪਾਈਏ, ਇੱਕ ਨਵੇਂ ਅਕਾਲੀ ਦਲ ਨੂੰ ਵੀ ਕਰ ਲਈਏ, ਇਹ ਵੀ ਨੌਜਵਾਨਾਂ ਨੂੰ ਆਪਦੇ ਨਾਲ ਲਾਉਣ ਦੀ ਕੋਸ਼ਿਸ਼ ਕਰਨਗੇ। ਬਹੁਤ ਸਾਰੀਆਂ ਗੱਲਾਂ ਹੋ ਸਕਦੀਆਂ ਨੇ, ਤੇ ਵੀ ਆਪਾਂ ਆਉਂਦੇ ਦਿਨਾਂ 'ਚ ਗੱਲ ਕਰਾਂਗੇ। ਫਿਲਹਾਲ ਇਹ ਵੀ ਅੱਜ ਦੀ ਇੱਕ ਘਟਨਾ ਜਿਹਤੇ ਗੱਲ ਹੋ ਸਕਦੀ ਸੀ। ਦੂਜੀ ਗੱਲ ਜਿਹੜੀ ਕਿਸਾਨਾਂ ਨੇ ਕੀਤੀ ਹੈ, ਕਿਸਾਨਾਂ ਨੇ ਵੀ ਵੱਡਾ ਚੈਲੰਜ ਕੀਤਾ। ਕੱਲ੍ਹ ਅੱਜ ਮੀਟਿੰਗ ਸੀ ਉਹਨਾਂ ਦੀ SKM ਦੀ, ਸੰਯੁਕਤ ਕਿਸਾਨ ਮੋਰਚੇ ਦੀ, ਤੇ ਮੈਂ ਸੁਣ ਰਿਹਾ ਸੀ ਡਾਕਟਰ ਦਰਸ਼ਨਪਾਲ ਕਹਿੰਦੇ ਆ ਲਓ, ਪੱਤਰਕਾਰਾਂ ਨੂੰ ਕਹਿੰਦੇ 18 ਮੰਗਾਂ ਦਾ ਚੈਪਟਰ ਤੁਹਾਡੇ ਸਾਹਮਣੇ ਪਿਆ, ਕੋਈ ਇੱਕ ਮੰਗ ਦਿਖਾ ਦਿਓ ਜਿਹੜੀ ਕੇਂਦਰ ਨਾਲ ਸੰਬੰਧਿਤ ਹੈ। ਇਹ ਵੀ ਝੂਠ ਬੋਲੀ ਜਾਂਦੇ ਨੇ ਭਗਵੰਤ ਮਾਨ, ਗੁੰਮਰਾਹ ਕਰ ਰਹੇ ਨੇ ਲੋਕਾਂ ਨੂੰ। ਤੇ ਅਸੀਂ ਨਾਲੇ ਸੜਕਾਂ ਕਿਹੜੀਆਂ ਰੋਕੀਆਂ ਨੇ? ਅਸੀਂ ਤਾਂ ਇਹਨਾਂ ਦੇ ਕੋਲ, ਇਹਨਾਂ ਨੇ ਸਾਨੂੰ ਰੋਕ ਲਿਆ, ਲੇਕਿਨ ਅਸੀਂ ਤਾਂ ਇਹ ਗੱਲ ਨਹੀਂ ਕੀਤੀ। ਜਿਹੜੇ ਕਹਿੰਦੇ ਨੇ ਕੇਂਦਰ ਨਾਲ ਸੰਬੰਧਿਤ ਮੰਗਾਂ ਨੇ, ਦੱਸੋ ਕਿਹੜੀ ਕੇਂਦਰ ਨਾਲ ਸੰਬੰਧਿਤ ਮੰਗ ਹੈ? ਉਹ ਕਹਿੰਦੇ ਹੁਣ ਅਸੀਂ 26 ਮਾਰਚ ਨੂੰ ਬਜਟ ਸੈਸ਼ਨ ਦੇ ਵਿੱਚ ਜਾਵਾਂਗੇ, ਪ੍ਰੋਟੈਸਟ ਕਰਾਂਗੇ, ਘੇਰਾਂਗੇ, ਅਸੀਂ ਪਰਮਿਸ਼ਨ ਲਈ ਲਿਖਤਾ ਚੰਡੀਗੜ੍ਹ ਪ੍ਰਸ਼ਾਸਨ ਨੂੰ। ਹੁਣ ਤਾਂ ਦੇਖਣ ਵਾਲੀ ਗੱਲ ਹੈ ਕਿ ਇਹ ਉਹਨਾਂ ਨੂੰ ਜਾਣ ਦਿੰਦੇ ਨੇ ਕਿ ਪਹਿਲਾਂ ਵਾਂਗ ਘੇਰ ਲੈਂਦੇ ਨੇ। ਹੁਣ ਤਾਂ ਉਹਨਾਂ ਦਾ ਤਜਰਬਾ ਵੀ ਹੋ ਗਿਆ ਕਿ ਇਹਨਾਂ ਨੂੰ ਫੜ ਲਓ, ਫੜੋ ਫੜਾਈ ਹੋ ਜੂ, ਕੀ ਰਾਤਾਂ ਨੂੰ ਫਿਰ 25 ਦੀ ਰਾਤ ਨੂੰ ਉਹੀ ਕੁਛ ਹੋਊਗਾ, ਜਾ ਕੇ ਕਹਿਣਗੇ ਵੀ ਇੱਕ ਦਿਨ ਦਾ ਇੱਥੇ ਕਿਹੜਾ ਪੱਕਾ ਮੋਰਚਾ ਲਾਉਣਾ, ਕਿਹੜਾ ਟਰਾਲੀਆਂ ਲੈ ਕੇ ਆਉਣਾ, ਕੁਛ ਵੀ ਹੋ ਸਕਦਾ। ਲੇਕਿਨ ਇਹ ਵੀ ਇੱਕ ਵੱਡੀ ਖਬਰ ਹੈ ਕਿ ਟਕਰਾਅ ਵਾਲੀ ਸਥਿਤੀ ਉੱਧਰ ਵੀ ਬਣੀ ਹੋਈ ਹੈ ਜਿਹੜੀ ਕਿਸਾਨਾਂ ਨਾਲ। ਇੱਕ ਖਬਰ ਮੈਂ ਸਮਝਦਾ ਕਿ ਇਹ ਵੀ ਬਹੁਤ ਇੰਪੋਰਟੈਂਟ ਹੈ ਜਿਹਦੀ ਗੱਲ ਹੋ ਸਕਦੀ ਹੈ ਕਿ ਕੱਲ੍ਹ ਨੂੰ ਅੰਤਰਿਮ ਕਮੇਟੀ ਦੀ ਮੀਟਿੰਗ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਤੇ ਤੁਸੀਂ ਕਹੋਗੇ ਜੀ ਇਹ ਤਾਂ ਸੱਚਮੁੱਚ ਹੀ ਵੱਡੀ, ਕਿਉਂਕਿ ਜਿਹੜੇ ਹਰਨਾਮ ਸਿੰਘ ਧੁੰਮੇ ਦੇ ਜਿਹੜਾ ਪੰਥਕ ਇਕੱਠ ਸੀ ਉਹਦੇ 'ਚ ਜਿਹੜੇ 6 ਮਤੇ ਪਾਸ ਕੀਤੇ ਸੀ, ਇੱਕ ਤਾਂ ਇਹ ਵੀ ਸੀ ਕਿ ਇਹਨਾਂ ਨੂੰ ਘੇਰੋ ਤੁਸੀਂ, ਇਹਨਾਂ ਦਾ ਘਿਰਾਓ ਕਰੋ, ਤੇ ਇਹਨਾਂ ਨੂੰ ਇਹ ਕਿਹਾ ਸੀ ਕਿ ਤੁਸੀਂ ਉਹ ਜਿਹੜਾ ਫੈਸਲਾ ਜਥੇਦਾਰਾਂ ਨੂੰ ਬਰਤਰਫ ਕਰਨ ਦਾ ਉਹਨੂੰ ਵਾਪਸ ਲਓ, ਤੇ ਇਹ ਜਥੇਦਾਰ ਸਾਨੂੰ ਮਨਜ਼ੂਰ ਨਹੀਂ, ਤੇ ਜੇ ਨਹੀਂ ਕਰਦੇ ਫਿਰ 28 ਨੂੰ ਅਸੀਂ ਇਕੱਠ ਕਰਾਂਗੇ। ਲੇਕਿਨ ਅੰਤਰਿਮ ਕਮੇਟੀ ਦੀ ਮੀਟਿੰਗ 'ਚ ਮੇਰਾ ਖਿਆਲ ਹੈ ਇਹ ਗੱਲ ਐਸੀ ਹੋਣੀ ਨਹੀਂ। ਹੁਣ ਤਾਂ ਵੈਸੇ ਵੀ ਜਿਹੜੇ ਰਘੂਜੀਤ ਸਿੰਘ ਵਿਰਕ ਜਿਹੜੇ ਨੋਮੀਨੇਟਡ ਨੇ, ਕੋਆਪਰੇਟਿਵ ਮੈਂਬਰ ਨੇ ਔਰ ਪ੍ਰਧਾਨ ਨੇ ਅੱਜ ਕੱਲ੍ਹ ਸੀਨੀਅਰ ਮੀਤ ਪ੍ਰਧਾਨ ਦੇ ਤੌਰ 'ਤੇ, ਉਹ ਦਾੜਾ ਪ੍ਰਕਾਸ਼ ਕਰਕੇ ਆਉਣਗੇ। ਔਰ ਲੱਗਦਾ ਇਹ ਹੈ, ਜੋ ਮੈਨੂੰ ਲੱਗਦਾ ਹੈ, ਬਾਕੀ ਗੱਲਾਂ ਤਾਂ ਬਹੁਤ ਚੱਲਦੀਆਂ ਨੇ, ਮੇਰੇ ਖਿਆਲ 'ਚ ਧਾਮੀ ਸਾਹਿਬ ਦੇ ਅਸਤੀਫੇ ਦੀ ਗੱਲ ਵੀ ਹੋ ਸਕਦੀ ਹੈ, ਮਨਜ਼ੂਰ ਜਾਂ ਨਾ ਮਨਜ਼ੂਰ, ਪੈਂਡਿੰਗ ਪਿਆ। ਤੇ ਦੂਜੀ ਗੱਲ ਜਿਹੜੀ ਪੋਸੀਬਿਲਿਟੀ ਹੈ, ਇਹ ਤਾਂ ਨਹੀਂ ਹੋ ਸਕਦਾ ਕਿ ਇਹਨਾਂ ਦੀ ਮੰਗ ਮੰਨੀ ਜਾਵੇ। ਹਾਂ, ਇੰਨੀ ਕੁ ਪੋਸੀਬਿਲਿਟੀ ਤਾਂ ਹੋ ਸਕਦੀ ਹੈ ਕਿ ਜਿਹੜਾ ਟੇਕ ਸਿੰਘ ਹੈ, ਸੰਤ ਟੇਕ ਸਿੰਘ, ਜਿਹਦੀ ਹਾਲੇ ਤਾਜਪੋਸ਼ੀ ਵੀ ਨਹੀਂ ਹੋਈ, ਤਾਂ ਜਿਹਨਾਂ ਨੂੰ ਦਮਦਮਾ ਸਾਹਿਬ ਦਾ ਜਥੇਦਾਰ ਲਾਇਆ ਗਿਆ ਹੈ, ਉਹ 'ਤੇ ਫੈਸਲਾ ਜ਼ਰੂਰ ਹੋ ਸਕਦਾ, ਕੋਈ ਹੋਰ ਲਾ ਦਈਏ, ਇਹ ਵੀ ਹੋ ਸਕਦਾ, ਕੋਈ ਪਤਾ ਨਹੀਂ, ਇੱਥੇ ਕੁਛ ਵੀ ਹੋ ਸਕਦਾ। ਅੰਤਰਿਮ ਕਮੇਟੀ ਆ ਇਹ, ਇਹ ਤਾਂ ਕੁਛ ਵੀ ਕਰ ਸਕਦੀ ਹੈ, ਪਾਵਰਫੁੱਲ ਹੈ ਬਾਡੀ, ਅਤੇ ਉਹ 'ਤੇ ਜ਼ਰੂਰ ਹੈ ਵੀ ਉਹਨੂੰ ਤਾਜਪੋਸ਼ੀ ਤੋਂ ਪਹਿਲੇ ਸੇਵਾ ਮੁਕਤੀ ਨਾ ਹੋ ਜੇ, ਇਸ ਤਰ੍ਹਾਂ ਦੀ ਗੱਲ ਵੀ ਹੋ ਸਕਦੀ ਹੈ। ਅਤੇ ਬਹੁਤ ਸਾਰੀਆਂ ਘਟਨਾਵਾਂ ਆਉਣ ਵਾਲੇ ਟਾਈਮ 'ਚ ਹੋਣੀਆਂ ਨੇ, ਉਹਨਾਂ 'ਚ ਇੱਕ ਇਹ ਵੀ ਹੈ। ਫਿਰ 28 ਮਾਰਚ ਵਾਲਾ ਜਿਹੜਾ ਮਸਲਾ ਉਹ ਵੀ ਪਿਆ। ਅੱਜ ਤਾਂ ਵਿਰੋਧ ਤਾਂ ਜਾਰੀ ਰਹੂਗਾ ਹੀ। ਉਹ ਅੱਜ ਤਾਂ ਜਿਹੜੇ ਨਿਹੰਗ ਮੁਖੀ ਬਲਬੀਰ ਸਿੰਘ ਵੀ ਕਰ ਗਏ ਸੀ, ਕਹਿੰਦੇ ਸਾਡਾ ਤਾਂ ਗੁਰਮਤਿ ਹੈ, ਅਸੀਂ ਤਾਂ ਇਹਨਾਂ ਦਾ ਵਿਰੋਧ ਕਰਨਾ ਕਿਉਂਕਿ ਇਹਨਾਂ ਨੇ ਮਰਿਆਦਾਵਾਂ ਦਾ ਘਾਣ ਕੀਤਾ। ਇਹ ਬਹੁਤ ਸਾਰੀਆਂ ਗੱਲਾਂ ਆਪਾਂ ਹਰ ਰੋਜ਼ ਕਰਦੇ ਹਾਂ, ਲੇਕਿਨ ਅੱਜ ਤਾਂ ਗੱਲ ਆਪਾਂ ਪੰਜਾਬ ਸਰਕਾਰ ਦੀ ਜਿਹੜੀ ਕਰਨੀ ਹੈ, ਜਿਨ੍ਹਾਂ ਨੇ 3 ਸਾਲ ਪੂਰੇ ਕੀਤੇ ਨੇ। ਪਰ ਇੱਕ ਹੋਰ ਖਬਰ ਜਿਹੜੀ ਬੜੀ ਇੰਪੋਰਟੈਂਟ ਲੱਗਦੀ ਹੈ ਮੈਨੂੰ, ਜਿਹਦੇ ਬਾਰੇ ਤੁਹਾਨੂੰ ਥੋੜ੍ਹੀ ਬਹੁਤੀ ਜਿਹੜੀ ਹੈ ਪਤਾ ਹੋਣਾ ਚਾਹੀਦਾ, ਉਹ ਤਾਂ ਇਹ ਹੈ ਵੀ ਜਿਹੜਾ ਕੱਲ੍ਹ ਮੰਦਿਰ 'ਤੇ ਹਮਲਾ ਹੋਇਆ ਨਾ ਪੰਜਾਬ ਦੇ ਜਿਹੜੇ ਖੰਡਵਾਲਾ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਗ੍ਰਨੇਡ ਰਾਤ ਨੂੰ ਸੁੱਟਿਆ ਗਿਆ, ਅਤੇ ਉਹਨੂੰ ਲੈ ਕੇ ਹੁਣ ਸਿਆਸਤ ਵੀ ਸ਼ੁਰੂ ਹੋ ਗਈ ਹੈ। ਸਿਆਸਤ ਹੋਣੀ ਸੀ। ਤਰੁਣ ਚੁੱਘ ਮੈਂ ਦੇਖਿਆ BJP ਦੇ ਲੀਡਰ ਕਹਿੰਦੇ ਜੀ ਦੇਖੋ ਆਹ ਕੀ ਹੋ ਰਿਹਾ, ਇਹਦੀ ਕੇਂਦਰ ਜਾਂਚ ਕਰੇ, ਹਿੰਦੂਆਂ ਦਾ ਖਤਰਾ ਹੈ। ਦੂਜੀ ਗੱਲ ਖਾਸ ਤੌਰ 'ਤੇ ਜਿਹੜਾ ਗਿਰੀਰਾਜ ਕਿਸ਼ੋਰ ਕੇਂਦਰੀ ਮੰਤਰੀ ਨੇ ਪੰਜਾਬ 'ਚ ਕਿਹਾ, ਉਹ ਜ਼ਿਆਦਾ ਖਤਰਨਾਕ ਹੈ। ਉਹ ਕਹਿੰਦੇ ਪੰਜਾਬ 'ਚ ਮਸਜਿਦਾਂ ਨੂੰ ਤਾਂ ਉਤਸ਼ਾਹਿਤ ਕੀਤਾ ਜਾ ਰਿਹਾ, ਮਸੀਤਾਂ ਨੂੰ, ਮੰਦਰਾਂ 'ਤੇ ਹਮਲੇ ਕੀਤੇ ਜਾ ਰਹੇ ਨੇ। ਤੋ ਇਹਦਾ ਮਤਲਬ ਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਆਪਦੀ ਗੇਮ ਹੈ, ਵੰਡ ਲਓ, ਹਿੰਦੂਆਂ ਨੂੰ ਕਰ ਲਓ ਇਕੱਠੇ। ਹਿੰਦੂ ਜਿਹੜੀ ਵੋਟ ਹੈ ਨਾ ਪੰਜਾਬ ਦੀ, ਉਹ ਆਮ ਤੌਰ 'ਤੇ ਜੇ ਅਕਾਲੀਆਂ ਦੇ ਨਾਲ ਨਹੀਂ ਹੈ ਨਾ ਇਹਨਾਂ ਦਾ ਸਮਝੌਤਾ, ਤਾਂ ਫਿਰ ਕਾਂਗਰਸ ਨੂੰ ਚਲੀ ਜਾਂਦੀ ਹੈ। ਉਹਨੂੰ ਹੁਣ ਐਤਕੀਂ ਕਿਉਂਕਿ ਇਕੱਲਿਆਂ ਨੇ ਲੜਨ ਦੀ ਤਿਆਰੀ ਕੀਤੀ ਹੋਈ ਹੈ, ਅਤੇ ਹੋ ਸਕਦਾ ਕਿ ਇਹ ਸਾਰੀ ਗੇਮ ਉਸ ਦੀ ਤਿਆਰੀ 'ਚ ਹੋਵੇ। ਖੈਰ, ਹੁਣ ਆਪਾਂ ਗੱਲ ਕਰੀਏ ਜਿਹੜੀ ਮੈਂ ਕਿਹਾ ਸੀ ਵੀ ਅੱਜ ਆਪਾਂ ਥੋੜ੍ਹੀ ਡਿਟੇਲ 'ਚ ਖਬਰ ਲਵਾਂਗੇ। ਜ਼ਿਆਦਾ ਡਿਟੇਲ 'ਚ ਤਾਂ ਫਿਰ ਵੀਡੀਓ ਵੱਡੀ ਹੋ ਜਾਂਦੀ ਹੈ, ਪਰ ਠੀਕ ਹੈ, ਮਤਲਬ ਮੇਰਾ ਮਤਲਬ ਕਿ ਆਪਾਂ ਨੂੰ ਇਹ ਐਂਗਲ ਵੀ ਦੇਖਣਾ ਚਾਹੀਦਾ ਕਿ ਪੰਜਾਬ ਸਰਕਾਰ ਕੀ ਕਹਿ ਕੇ ਆਈ ਸੀ, ਕੀ ਅੱਜ 3 ਸਾਲਾਂ 'ਚ ਕਿੰਨੇ ਕੁ ਉਹਨਾਂ ਦੀ ਜਿਹੜੀ ਹੈ ਕਹਿ ਸਕਦੇ ਹਾਂ ਕਿ ਉਹਨਾਂ ਨੇ ਕਾਮਯਾਬੀ ਹਾਸਲ ਕੀਤੀ ਹੈ। ਵੈਸੇ ਕਈ ਫਰੰਟ ਹੁੰਦੇ ਨੇ, ਜੇ ਸਮਝੀਏ ਆਰਥਿਕ ਫਰੰਟ 'ਤੇ ਤਾਂ ਕੁਛ ਨਜ਼ਰ ਹੀ ਨਹੀਂ ਆ ਰਿਹਾ ਨਾ। ਆਰਥਿਕ ਫਰੰਟ 'ਤੇ ਕਰਜ਼ਾ ਵਧਿਆ ਜਾ ਰਿਹਾ, ਤਾਂ ਹੁਣ ਤਾਂ ਐਸਟੀਮੇਟ ਹੈ ਵੀ 4.5 ਲੱਖ ਕਰੋੜ ਦਾ ਹੋ ਜਾਣਾ ਹੈ ਜਿਹੜਾ ਇਸ ਸਾਲ ਦੇ ਵਿੱਚ, ਜਿਹੜਾ ਪ੍ਰੈਜ਼ੈਂਟ ਈਅਰ ਚੱਲ ਰਿਹਾ 25-26 ਦਾ, 4.5 ਲੱਖ ਕਰੋੜ ਆ। ਹੁਣ ਪਰ ਮਾਰਚ ਦੇ ਵਿੱਚ ਤਾਂ ਰਹਿ ਹੀ 22 ਕਰੋੜ ਤੋਂ ਵੱਧ ਤਾਂ ਲੈ ਹੀ ਨਹੀਂ ਸਕਦੇ, ਜਿਹੜੀ ਕਰਜ਼ਾ ਦੀ ਸੀਮਾ ਹੀ ਖਤਮ ਕਰੀ ਫਿਰਦੇ ਨੇ ਕਰਜ਼ਾ ਲੈਣ ਦੀ। ਯਾਨੀ ਕੋਈ ਨਿਵੇਸ਼, ਜ਼ਿਆਦਾ ਇਨਵੈਸਟਮੈਂਟ ਬਾਹਰੋਂ ਨਹੀਂ ਹੋਈ, ਜੋ ਮਰਜ਼ੀ ਕਹੀ ਜਾਣ, ਗੱਲਾਂ ਦਾ ਕੜਾਹ ਜਿੰਨਾ ਮਰਜ਼ੀ ਬਣਾ ਲਓ, ਤੇ ਉਹ ਇੰਨੀ ਜ਼ਿਆਦਾ ਨਹੀਂ ਕੋਈ ਇਨਵੈਸਟਮੈਂਟ ਵਾਲੀ ਗੱਲ ਕੋਈ ਹੋਈ। ਉਹਨਾਂ ਨੇ ਜਿਹੜੀਆਂ ਦੇਖੋ ਆਪਾਂ ਇਹਨਾਂ ਨੂੰ ਬੜਾ ਸੌਖਾ ਤਰੀਕਾ ਹੈ। ਵੈਸੇ ਤਾਂ ਇਹ ਵੀ ਚਰਚਾ ਹੈ ਕਿ ਜੋ ਵਿਪਾਸਨਾ ਤੋਂ ਬਾਅਦ ਜਦੋਂ ਕੇਜਰੀਵਾਲ ਕੱਲ੍ਹ ਅੰਮ੍ਰਿਤਸਰ ਆਉਂਦੇ ਨੇ, ਇੰਦਰਵੀਰ ਨਿੱਝਰ ਦੇ ਘਰ ਜਾਂਦੇ ਨੇ ਉੱਥੇ, ਹਾਲਾਂਕਿ ਇੰਦਰਵੀਰ ਨਿੱਝਰ ਖੁਦ ਨਹੀਂ ਸੀ, ਉਹ ਤਾਂ ਚੰਡੀਗੜ੍ਹ ਤੋਂ ਜਿਹੜਾ ਹੋਸਟ ਹੈ ਉਹ ਬਾਅਦ 'ਚ ਆਇਆ, ਗੈਸਟ ਪਹਿਲਾਂ ਪਹੁੰਚ ਗਿਆ ਸੀ ਤੇ ਉੱਥੇ ਰਹਿੰਦੇ ਨੇ। ਹਾਲਾਂਕਿ ਇੰਦਰਬੀਰ ਨਿੱਝਰ ਨੂੰ ਤਾਂ ਇਹਨਾਂ ਨੇ ਜਿਵੇਂ ਹਟਾਇਆ ਹੈ, ਹਾਲਾਂ ਉਹ ਵਧੀਆ ਠੀਕ ਚੱਲ ਰਿਹਾ ਸੀ, ਲੇਕਿਨ ਇੰਨੀ ਕੁ ਗੱਲ 'ਤੇ ਹਟਾਤਾ ਕਿ ਬਰਜਿੰਦਰ ਸਿੰਘ ਦੇ ਹੱਕ 'ਚ ਉਹਨੇ ਬਿਆਨ ਦੇ ਦਿੱਤਾ ਸੀ, ਅਜੀਤ ਦੇ ਐਡੀਟਰ ਦੇ ਹੱਕ 'ਚ। ਖੈਰ, ਉਹ ਹੋ ਸਕਦਾ ਕਿ ਮਾਨ ਸਾਹਿਬ ਨੇ ਹਟਾਇਆ ਹੋਵੇ, ਤਾਂ ਚਰਚਾ ਤਾਂ ਇਹ ਵੀ ਸੀ ਕਿ ਇੰਦਰਬੀਰ ਨੂੰ ਦੁਬਾਰਾ ਵੀ ਬਣਾਇਆ ਜਾ ਸਕਦਾ। ਚਲੋ ਖੈਰ, ਇਹ ਤਾਂ ਨਹੀਂ, ਪਰ ਆਪਾਂ ਗੱਲ ਤਾਂ ਇਹ ਕਰੀਏ ਨਾ, ਜਦੋਂ ਦਿੱਲੀ ਦੀ ਹਾਰ ਤੋਂ ਬਾਅਦ ਐਕਟਿਵ ਤਾਂ ਹੋਏ ਨੇ, ਪਰ ਜਿਹੜੀ ਮੇਨ ਗਰੰਟੀਆਂ ਨੇ, ਜਦੋਂ ਆਪਾਂ ਕੋਈ ਐਨਾਲਿਸਿਸ ਕਰਨਾ ਹੁੰਦਾ ਤਾਂ ਇਹੀ ਕਰਨਾ ਨਾ, ਜੋ ਉਹਨਾਂ ਨੇ ਕਿਹਾ ਕੀ ਉਹਨਾਂ 'ਤੇ ਪੂਰੇ ਉਤਰੇ ਨੇ। ਦੇਖੋ, ਉਹਨਾਂ ਨੇ ਇੱਕ ਸਭ ਤੋਂ ਵੱਡੀ ਤਾਂ ਗੱਲ ਇਹ ਕੀਤੀ ਸੀ ਜਿਹਦੇ 'ਚ ਉਹਨਾਂ ਨੇ 1 ਕਰੋੜ ਵੋਟਰਾਂ ਨੂੰ ਪ੍ਰਭਾਵਿਤ ਕੀਤਾ। ਕਿਹੜੇ ਸੀ, ਕਿਹੜੀ ਗਰੰਟੀ ਸੀ ਕਿ ਜਿਹੜੀਆਂ ਪੰਜਾਬ ਦੀਆਂ ਬੀਬੀਆਂ ਨੇ, ਔਰਤਾਂ ਨੇ, ਮਹਿਲਾਵਾਂ ਨੇ, ਉਹਨਾਂ ਨੂੰ ਜਿਹੜੀਆਂ 18 ਸਾਲ ਤੋਂ ਉੱਪਰ ਹੋ ਗਈਆਂ, ਸਭ ਨੂੰ 1000 ਰੁਪਈਆ ਦੇਵਾਂਗੇ ਮਹੀਨੇ ਦਾ। ਉਹਦੇ ਬਾਰੇ ਗੱਲ ਹੀ ਨਹੀਂ ਕਰਦੇ। ਮੰਨ ਲਓ ਜੇ ਇੱਕ ਨੂੰ ਦਿੰਦੇ ਉਹ 12,000 ਰੁਪਈਆ ਸੀ, 12,000 ਕਰੋੜ ਦੇਣਾ ਸਾਲ ਦਾ ਲੱਗਣਾ ਸੀ, ਤੇ ਫਿਰ ਉਹ ਜਾਂਦਾ ਜਿਹੜਾ 3 ਸਾਲ ਹੋ ਗਏ, 36,000 ਕਰੋੜ ਜਿਹੜਾ ਉਹਨਾਂ ਦਾ ਰਹਿ ਗਿਆ। ਵੋਟਾਂ ਤਾਂ ਉਹਨਾਂ ਨੇ ਤਾਂ ਹੀ ਪਾਈਆਂ ਸਾਨੂੰ ਮਿਲੂਗਾ, ਤੇ ਉਹਦਾ ਜ਼ਿਕਰ ਨਹੀਂ ਕੀਤਾ ਜਦੋਂ 3 ਸਾਲਾਂ 'ਚ ਵੀ ਅਸੀਂ ਇਹ ਕਰਨਾ। ਤੇ ਉਹਦੇ 'ਚ ਤੁਹਾਨੂੰ ਹੋਰ ਵੀ ਦੱਸਦਾ ਕਿ ਪੁੱਛਿਆ ਸੀ ਇਹਨਾਂ ਨੂੰ ਵੀ ਪੈਸਾ ਕਿੱਥੋਂ ਲੈ ਕੇ ਆਏ, ਰੇਤ ਮਾਫੀਆ 'ਚ। ਅਸੀਂ ਤਾਂ ਰੇਤੇ 'ਚੋਂ ਪੈਸਾ ਕੱਢ ਲੈਣਾ ਹੈ, ਮਾਈਨਿੰਗ 'ਚ ਬੜੀ ਹੇਰਾਫੇਰੀ ਹੁੰਦੀ ਹੈ, 20,000 ਕਰੋੜ ਕਮਾਵਾਂਗੇ ਕਹਿੰਦੇ। ਉਹ ਮੈਂ ਸਾਬਕਾ ਮੰਤਰੀ ਨੂੰ ਪੁੱਛਿਆ, ਪਰਮਿੰਦਰ ਸਿੰਘ ਢੀਂਡਸਾ ਨੂੰ, ਉਹ ਕਹਿੰਦੇ 2,500-3 ਹਜ਼ਾਰ ਤੋਂ ਵੱਧ ਨਹੀਂ, ਮੈਂ ਵਿੱਤ ਮੰਤਰੀ ਰਿਹਾ, ਐਵੇਂ ਝੂਠ ਬੋਲਦੇ ਨੇ। ਗੱਲ ਤਾਂ ਉਹੀ ਨਿਕਲੀ, ਕੀ ਨਿਕਲਿਆ ਜੀ ਉਹਦੇ 'ਚੋਂ? ਲੇਕਿਨ ਇੱਕ ਗਰੰਟੀ ਇਹ ਜਿਹੜੀ ਨਹੀਂ ਪੂਰੀ ਹੋਈ, ਤੇ ਜਿਹਦੇ ਬਾਰੇ ਲੋਕ ਕਹਿੰਦੇ ਨੇ ਕਿ 300 ਯੂਨਿਟ ਮੁਫਤ ਬਿਜਲੀ ਅਸੀਂ ਪੂਰੀ ਕਰਤੀ, ਕੁਛ ਲੋਕਾਂ ਨੂੰ ਲੱਗਦਾ ਵੀ ਹੈ, ਕੁਛ ਨੂੰ ਫਾਇਦਾ ਵੀ ਹੋਇਆ, ਇਹ ਤਾਂ ਨਹੀਂ ਗੱਲ ਹੈ। ਪਰ ਬਹੁਤ ਸਾਰੇ ਲੋਕ, ਅੱਜ ਮੈਨੂੰ ਇੱਕ ਫੋਨ ਆਇਆ, ਕਹਿੰਦੇ ਜੀ ਤੁਸੀਂ ਕਹੀ ਜਾਂਦੇ ਹੋ 300 ਯੂਨਿਟ ਜਿਹੜੀ ਬਿਜਲੀ ਫ੍ਰੀ ਕਰਤੀ, 600 ਯੂਨਿਟ ਹੋ ਗਈ 2 ਮਹੀਨੇ ਦੀ। ਕਹਿੰਦੇ ਜੀ ਜੇ 2 ਯੂਨਿਟ ਵੀ ਉੱਪਰ ਸੀ ਤਾਂ ਪੂਰਾ ਕਿਰਾਇਆ ਲੈਂਦੇ ਨੇ ਸਾਥੋਂ। ਮਤਲਬ ਇਹ ਹਾਲ ਹੋਇਆ ਪਿਆ। ਉਦੋਂ ਇਹ ਕਹਿੰਦੇ ਸੀ ਕਿ ਉੱਪਰ ਵਾਲੇ ਦਾ ਲਵਾਂਗੇ, ਮੰਨ ਲਓ ਕਿ 605 ਹੋ ਗਏ ਤਾਂ ਤੁਹਾਨੂੰ 5 ਦਾ ਨਹੀਂ ਲੈਣਾ, 605 ਯੂਨਿਟ ਦਾ ਬਿੱਲ ਪੈਣਾ ਹੈ। ਕਹਿੰਦੇ ਜੀ ਇਹ ਤਾਂ ਸਾਡੇ ਨਾਲ ਵੱਡਾ ਮਜ਼ਾਕ ਹੋ ਰਿਹਾ। ਜੇ ਬਾਕੀ ਤਾਂ ਲੋਕ ਇਹ ਕਹਿੰਦੇ ਨੇ ਪਹਿਲਾਂ ਵੀ ਸ਼ਡਿਊਲ ਕਾਸਟ ਦਾ ਪਹਿਲਾਂ ਵੀ ਮਾਫ ਸੀ ਇਸ ਤਰ੍ਹਾਂ ਦੀ। ਚਲੋ ਐਨੀਵੇ, ਸਕੂਲਾਂ ਦੀ ਗੱਲ, ਸਰਕਾਰੀ ਸਕੂਲਾਂ ਦੀ ਦੇਖੋ, ਪੰਜਾਬ ਦੇ ਸਕੂਲਾਂ ਨੂੰ ਐਮੀਨੈਂਸ ਬਣਾ ਦਿਓ, ਲਿਪ ਪੋਚੀ ਕਰ ਲਓ, ਸਾਰਾ ਕੁਝ ਠੀਕ ਹੈ, ਲੇਕਿਨ ਜਿਸ ਤਰੀਕੇ ਨਾਲ ਸਕੂਲਾਂ 'ਤੇ ਐਮੀਨੈਂਸ ਸਕੂਲਾਂ ਦੇ ਲੈਕਚਰਰ ਨਹੀਂ, ਅੱਧ ਨਾਲੋਂ ਜ਼ਿਆਦਾ 47-48% ਹੈੱਡਮਾਸਟਰ ਨਹੀਂ 10ਵੀਂ ਤੱਕ ਦੇ, 12ਵੀਂ ਤੱਕ ਦੇ ਪ੍ਰਿੰਸੀਪਲ ਨਹੀਂ ਹੈ। ਮਤਲਬ ਕਿ ਹਾਲ ਤਾਂ ਇਹ ਹੈ ਕਿ ਅਸੀਂ ਇਨਫਰਾਸਟਰਕਚਰ ਜੇ ਬਣ ਵੀ ਗਿਆ, ਨਵਾਂ ਕੋਈ ਨਹੀਂ ਬਣਿਆ ਵੈਸੇ ਸਕੂਲ ਹੋਇਆ ਤਾਂ ਉਹਨੂੰ ਅਪਗ੍ਰੇਡ ਪੁਰਾਣੀਆਂ ਬਿਲਡਿੰਗਾਂ ਨੂੰ ਕੀਤਾ, ਲੇਕਿਨ ਇਹੀ ਹਾਲ ਹੋਇਆ ਪਿਆ। ਤੋ ਮਤਲਬ ਇੱਕ ਸੀ ਵੀ ਦਿੱਲੀ ਮਾਡਲ ਲੈ ਕੇ ਆਵਾਂਗੇ। ਮੁਹੱਲਾ ਕਲੀਨਿਕ ਤਾਂ 16,000 ਬਣਾਉਣੇ ਸੀ, 870 ਬਣਾਏ ਨੇ, ਉਹਨਾਂ 'ਚ ਵੀ ਰੌਲਾ ਰੱਪਾ, ਕਿਤੇ ਉਹਦੀ ਫੋਟੋ ਕੱਢ ਲਓ, ਇਹਦੀ ਕਰ ਲਓ, ਤੇ ਜੋ ਕਿਉਂਕਿ ਹੈਲਥ ਮਿਸ਼ਨ ਦਾ ਪੈਸਾ ਨਹੀਂ ਸੀ। ਤੋ ਮੈਨੂੰ ਤਾਂ ਅੱਜ ਉਦੋਂ ਕਰਜ਼ਾ ਮੁਕਤੀ ਦੀ ਗੱਲ ਜਿਹੜੀ ਕਿਸਾਨਾਂ ਦੀ, ਉਹਨਾਂ ਨੂੰ MSP ਦੇਣ ਵਾਲੀ, ਕਿਹੜੀ MSP ਦਿੱਤੀ ਹੈ ਜੀ? ਮਤਲਬ ਇਹ ਵੀ ਤਾਂ ਉਹਨਾਂ ਨੇ ਤਾਂ ਹੁਣ ਡਾਂਗਾਂ ਹੀ ਚਲਾਈਆਂ ਨੇ, ਉਹ ਤਾਂ ਰੋਕੇ ਹੀ ਆ, ਫੜੇ ਹੀ ਆ ਉਹਨਾਂ ਨੂੰ ਤਾਂ। ਤੋ ਇਹ ਸਾਰੇ 'ਚ ਦੋ ਗੱਲਾਂ ਅੱਜ ਜਿਹੜੀਆਂ, ਇੱਕ ਤਾਂ ਕਹਿੰਦੇ ਸੀ ਭ੍ਰਿਸ਼ਟਾਚਾਰ ਮੁਕਤ ਪ੍ਰਸ਼ਾਸਨ ਦੇਵਾਂਗੇ। ਅੱਜ ਵੀ ਮਾਨ ਸਾਹਿਬ ਕਹਿ ਰਹੇ ਸੀ ਤਹਿਸੀਲਾਂ 'ਚ ਜਿਹੜਾ ਚੱਲਦਾ ਸੀ ਉਹਨੂੰ ਰੋਕਾਂਗੇ, ਤੇ ਇਹਦਾ ਮਤਲਬ ਹਾਲੇ ਤੱਕ ਪ੍ਰਸ਼ਾਸਨ 3 ਸਾਲਾਂ 'ਚ ਨਹੀਂ ਰੋਕ ਸਕੇ, ਭ੍ਰਿਸ਼ਟਾਚਾਰ ਨਹੀਂ ਨਾ ਰੋਕ ਸਕੇ। ਤੇ ਉਹਨਾਂ ਦੇ ਤਾਂ ਆਪਦੇ ਬੰਦੇ ਨੇ, ਹੁਣ ਤਾਂ ਰੌਲਾ ਹੀ ਹੋਰ ਪੈਣ ਲੱਗਾ। ਨਰਿੰਦਰ ਕੌਰ ਭਰਾਜ, ਤੁਸੀਂ ਇਹਦਾ ਦੇਖੋ ਹਾਲ ਕੀ ਹੈ। ਉਹ ਕਹਿੰਦਾ ਜੀ ਮੈਥੋਂ 30 ਲੱਖ, ਮਨਜੀਤ ਸਿੰਘ ਕਾਕਾ ਕਹਿੰਦਾ, ਟਰੱਕ ਯੂਨੀਅਨ ਦੇ ਪ੍ਰਧਾਨ ਦਾ ਕਿਹਾ ਸੀ, ਉਹਨੇ 55 'ਚ ਵੇਚਤੀ ਅੱਗੇ ਪ੍ਰਧਾਨਗੀ, ਉਹਨੇ ਸਲਫਾਸ ਨਿਗਲ ਲਈ, ਤਾਂ ਰੌਲਾ ਪੈ ਗਿਆ। ਤਾਂ ਹੁਣ ਜਾਂਚ ਹੁੰਦੀ ਹੈ ਨਹੀਂ ਹੁੰਦੀ ਬਾਅਦ ਦੀ ਗੱਲ ਹੈ, ਲੇਕਿਨ ਇਸ ਤਰ੍ਹਾਂ ਦਾ ਕੁਛ ਹੋ ਰਿਹਾ। ਨਸ਼ਾ ਮੁਕਤ ਦੀ ਗੱਲ ਤਾਂ ਹੁਣ ਅੱਜ ਕੱਲ੍ਹ ਦੇਖੋ ਤੁਸੀਂ ਨਸ਼ੇ ਦੀ ਗੱਲ, ਨਸ਼ਾ ਮੁਕਤ ਤਾਂ ਨਹੀਂ ਪੰਜਾਬ ਬਣਦਾ ਜਿੰਨਾ ਮਰਜ਼ੀ ਇਹ ਕਰੇ। ਮੈਂ ਬਹੁਤ ਵਾਰ ਤੇ ਬੜੇ ਪ੍ਰੋਗਰਾਮ ਕੀਤੇ ਨੇ, ਨਸ਼ਿਆਂ 'ਤੇ ਕੰਟਰੋਲ ਹੋ ਸਕਦਾ ਹੁੰਦਾ। ਨਸ਼ਿਆਂ ਨੂੰ ਜੇ ਕਹੋਗੇ ਮੁਕਤ ਕਰ ਦੋਗੇ ਕਿਸੇ ਗੱਲ ਤੋਂ, ਨਹੀਂ। ਹਾਂ, ਇੰਨੀ ਗੱਲ ਜ਼ਰੂਰ ਹੈ, ਇੱਕ ਮਾਹੌਲ ਜਿਹਾ ਬਣਾ ਲਿਆ ਔਰ ਹਰ ਰੋਜ਼ ਖਬਰਾਂ ਲੱਗਦੀਆਂ ਨੇ। ਇਹ ਵੀ ਗੱਲ ਹੈ ਕਿ ਹਾਲ ਦੀ ਘੜੀ ਜਿਹੜੇ ਨਸ਼ਾ ਤਸਕਰ ਨੇ ਉਹ ਥੋੜ੍ਹਾ ਬਹੁਤਾ ਘਬਰਾਏ ਨੇ, ਨਸ਼ੇ ਦੀ ਚੇਨ ਤੋੜਨ ਦੀ ਕੋਸ਼ਿਸ਼ ਹੈ, ਲੇਕਿਨ ਵੱਡੇ ਬੰਦੇ ਤਾਂ ਹਾਲੇ ਵੀ ਨਹੀਂ ਫੜੇ ਗਏ। ਫੜੇ ਤਾਂ ਮੈਂ ਦੇਖਦਾ ਜਦੋਂ ਕਹਿਣਗੇ ਜੀ ਇੰਨੇ ਗ੍ਰਾਮ ਫੜੀ ਗਈ, ਇਹਦਾ ਮਤਲਬ ਛੋਟੇ ਨੇ ਨਾ, ਜਿਹੜੇ ਕਿਲੋਆਂ ਵਾਲੇ, ਕੁਆਂਟਲਾਂ ਵਾਲੇ, ਉਹ ਤਾਂ ਨਹੀਂ ਜਿਹੜਾ ਫੜੇ ਗਏ। ਤੋ ਇਸ ਦਾ ਮਤਲਬ ਕਿ ਨਸ਼ਾ ਅੱਜ ਵੀ ਜਿਹੜਾ ਹੈ, ਜਦੋਂ ਕੇਜਰੀਵਾਲ ਸਾਹਿਬ ਇਹ ਕਹਿ ਰਹੇ ਸੀ ਹਰਿਮੰਦਰ ਸਾਹਿਬ 'ਚ ਖੜ੍ਹ ਕੇ ਕਿ ਅੱਜ ਪੰਜਾਬ ਨੂੰ ਦੋ ਵੱਡੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ, ਇੱਕ ਭ੍ਰਿਸ਼ਟਾਚਾਰ, ਇੱਕ ਨਸ਼ਾ ਮੁਕਤ ਪੰਜਾਬ। ਮੈਨੂੰ ਲੱਗ ਰਿਹਾ ਸੀ ਵੀ ਆਹ ਕੀ ਹੈ, ਹੁਣ ਕਿਵੇਂ ਕਹੀਏ ਇਹਨਾਂ ਨੂੰ ਕਿ ਇਹੀ ਗੱਲ ਤਾਂ ਤੁਸੀਂ ਕਹਿ ਰਹੇ ਸੀ ਵੀ ਨਸ਼ਾ, ਕਿਹੜੀ ਗੱਲ ਦਾ ਯਕੀਨ ਕਰੀਏ? ਮਾਨ ਸਾਹਿਬ ਨੇ ਵੀ ਕਈ ਵਾਰੀ ਜਿਹੜੇ ਐਕਸਟੈਂਸ਼ਨ ਲਈ ਕਿ ਜੀ ਆਪਾਂ ਬਸ ਇੰਨਾ ਟਾਈਮ ਦੇ ਦਿਓ, 15 ਅਗਸਤ ਕਰ ਦਾਂਗੇ, ਤਾਂ ਕਿਵੇਂ ਲੋਕ ਤੁਹਾਡੀ ਗੱਲ ਮੰਨਣ? ਸ਼ੁਰੂ 'ਚ ਵੀ ਤੁਸੀਂ ਇਹੀ ਕਹਿੰਦੇ ਸੀ, ਅੱਜ ਵੀ ਉਹੀ ਸਮੱਸਿਆਵਾਂ ਨੇ। ਤੁਸੀਂ ਤਾਂ WhatsApp number ਦਿੱਤਾ ਸੀ ਵੀ ਅਸੀਂ ਤਾਂ ਭ੍ਰਿਸ਼ਟਾਚਾਰ ਮੁਕਤ ਕਰ ਦੇਣਾ ਪੰਜਾਬ। ਤੋ ਇਹ ਸਾਰਾ ਜਿਹੜਾ ਮਸਲਾ ਹੈ, ਜਿਹੜੀਆਂ ਨੌਕਰੀਆਂ 10 ਲੱਖ ਦੇਣੀਆਂ ਸੀ, 3 ਸਾਲਾਂ 'ਚ 51,000 ਨੌਕਰੀਆਂ ਦਿੱਤੀਆਂ ਨੇ। ਆਪ ਹੀ ਦੱਸ ਰਹੇ ਨੇ ਵੀ 51,000 ਨੌਕਰੀਆਂ ਨੇ। ਤੇ ਇਹਦੇ 'ਚ ਬਾਕੀ ਤਾਂ ਜਿਹੜਾ ਕੁਝ ਚੱਲ ਰਿਹਾ ਉਹ ਤਾਂ ਬਾਅਦ ਦੀਆਂ ਗੱਲਾਂ ਨੇ। ਮੈਂ ਉਹ ਨਹੀਂ ਗੱਲ ਕਰਦਾ ਕਿ ਪੰਜਾਬ ਦੇ ਵਿੱਚ ਜਿਹੜੀਆਂ ਕੁਛ ਮੰਗੀਆਂ ਆਈ ਨਹੀਂ ਗੱਲਾਂ, ਮਤਲਬ ਤੁਹਾਡੀ ਧਾਰਮਿਕ ਯਾਤਰਾ ਕਰਾਉਣੀ ਆ, ਉੱਥੋਂ ਲੈ ਕੇ MLA ਨੂੰ ਇੱਥੇ ਇੰਚਾਰਜ ਬਣਾ ਤਾ, ਉਹ ਦੇ ਵੀ ਦਿੱਤਾ ਮਾਲ ਮਹਿਕਮੇ ਨੂੰ। ਮਤਲਬ ਲੋਕਾਂ ਦਾ ਤਾਂ ਇਹ ਵੀ ਪਤਾ ਲੱਗਿਆ ਵੀ ਮਾਲ ਮਹਿਕਮੇ ਨੂੰ ਤਾਂ ਦਿੱਤਾ ਕਿ ਦੂਜੇ ਜਿਹੜਾ ਟਰਾਂਸਪੋਰਟ ਵਾਲਿਆਂ ਕੋਲ ਤਾਂ ਬਜਟ ਹੀ ਨਹੀਂ ਜਾਂ ਪੈਸਾ ਹੀ ਨਹੀਂ ਜਾਂ ਗੱਡੀਆਂ ਨਹੀਂ, ਦਫ਼ਤਰ ਨਹੀਂ, ਇੱਧਰ ਉਹਨਾਂ ਦਾ ਵਰਤਣਗੇ। ਪਤਾ ਨਹੀਂ ਕੀ ਕੁਛ ਚੱਲ ਰਿਹਾ ਹੈ। ਲੋਕ ਤਾਂ ਇਹ ਵੀ ਕਹਿੰਦੇ ਟੋਇਲਟ ਤੱਕ ਦਾ ਵੀ ਜਿਹੜਾ ਦਿੱਲੀ ਦੇ ਵਿੱਚ ਦਿੱਤੇ ਹੋਏ ਨੇ ਠੇਕੇ ਜਿਹੜੇ ਬੱਸ ਸਟੈਂਡਾਂ ਦੇ ਨੇ। ਜੋ ਵੀ ਹੋ ਰਿਹਾ ਤੇ ਤੁਹਾਡੇ ਸਾਹਮਣੇ ਜੋ ਇਹਨਾਂ ਨੇ ਕਿਹਾ ਸੀ ਆਮ ਆਦਮੀ ਪਾਰਟੀ ਨੇ ਕੀ ਉਹ 'ਤੇ ਪੂਰੇ ਉਤਰੇ ਨੇ? ਇਹ ਦੇਖਣ ਵਾਲੀ ਗੱਲ ਹੈ। ਜੇ ਐਨਾਲਿਸਿਸ ਕਰਨਾ 3 ਸਾਲਾਂ ਦਾ, 2 ਸਾਲ ਰਹਿੰਦੇ ਨੇ, 2 ਸਾਲਾਂ 'ਚ ਕੀ ਕੀ ਕੁਛ ਕਰ ਸਕਣਗੇ, ਇਹ ਇੱਕ ਵੱਖਰਾ ਵਿਸ਼ਾ ਹੋਊਗਾ। ਲੇਕਿਨ ਹਾਲ ਦੀ ਘੜੀ ਸਭ ਨੂੰ ਸੋਚਣ ਦੀ ਲੋੜ ਹੈ ਕਿ ਇਹ ਜਿਹੜੀ ਬਦਲਾਅ ਆਉਣਾ ਸੀ, ਕੀ ਬਦਲਾਅ ਆ ਗਿਆ? ਕੀ ਪੰਜਾਬ ਦੀ ਨੁਮਾਇੰਦਗੀ ਗਈ ਰਾਜ ਸਭਾ 'ਚ? ਕੀ ਪੰਜਾਬ ਦੇ ਵਿੱਚ ਦਿੱਲੀ ਤੋਂ ਜਾਂ ਇੱਧਰੋਂ ਉੱਧਰੋਂ ਬੰਦੇ ਆ ਕੇ ਜਾਂ ਜਿਹੜੀਆਂ ਨੌਕਰੀਆਂ ਮਿਲੀਆਂ ਉਹਦਾ ਇੱਕ ਵਾਈਟ ਪੇਪਰ ਦੇ ਦੇਣ, ਕਿੰਨੇ ਬਾਹਰਲੇ ਬੰਦੇ ਆਏ, ਬਹੁਤ ਕੁਛ ਐਸਾ ਹੈ। ਕੀ ਪੰਜਾਬ ਦੀ ਜਿਹੜੀ ਹੈ ਪੰਜਾਬੀ ਬਾਰੇ ਕੋਈ ਕੰਮ ਹੋਇਆ? ਪੰਜਾਬ ਦੀ ਭਾਸ਼ਾ ਨੀਤੀ ਬਣੀ ਜਾਂ ਭਾਸ਼ਾ ਲਾਗੂ ਹੋਈ? ਜੇ ਭਾਸ਼ਾ ਲਾਗੂ ਹੁੰਦੀ ਹੈ ਤਾਂ ਪੰਜਾਬ ਦਾ ਇਹਨਾਂ ਦੇ ਲਾਇਆ ਹੋਇਆ ਡਾਇਰੈਕਟਰ ਜਸਵੰਤ ਸਿੰਘ ਜਫਰ ਚਿੱਠੀਆਂ ਲਿਖ ਰਿਹਾ ਮੁੱਖ ਸਕੱਤਰ ਨੂੰ ਵੀ ਤੁਸੀਂ ਪੰਜਾਬੀ ਕਿਉਂ ਨਹੀਂ ਲਾਗੂ ਕਰਦੇ? ਮਤਲਬ ਹਾਲ ਤਾਂ ਇਹ ਹੋਇਆ ਪਿਆ। ਤੇ ਇਸ ਤਰ੍ਹਾਂ ਹੀ ਜਿਹੜੇ ਖੇਤੀ ਨੀਤੀ ਦੇ ਮਾਮਲੇ 'ਚ ਕਿਸਾਨਾਂ ਨਾਲ, ਉਹ ਕਹਿੰਦੇ ਕਿ ਆਪਦੀ ਖੇਤੀ ਨੀਤੀ ਲਾਗੂ ਕਰ ਲਓ। ਤਾਂ ਬਹੁਤ ਸਾਰੀਆਂ ਗੱਲਾਂ ਨੇ ਜਿਨ੍ਹਾਂ 'ਤੇ ਚਰਚਾ ਹੋ ਸਕਦੀ ਹੈ। ਅੱਜ ਆਪਾਂ ਥੋੜ੍ਹੀ ਬਰੀਫ ਜਿਹੀ ਚਰਚਾ ਕੀਤੀ ਹੈ, ਤੁਹਾਨੂੰ ਕਿਵੇਂ ਲੱਗਿਆ ਮੈਨੂੰ ਜਿਹੜਾ ਹੈ ਉਡੀਕ ਰਹੇਗੀ, ਕਿਉਂਕਿ ਅਸੀਂ ਤਾਂ ਬਾਬੇ ਨਾਨਕ ਦੇ ਜਿਹੜਾ ਹੈ ਉਹਨਾਂ 'ਤੇ ਚੱਲਦੇ ਹਾਂ। ਦੋ ਹੀ ਗੱਲਾਂ ਨੇ, ਸੱਚ ਸੁਣਾਈ ਸੱਚ ਕੀ ਵੇਲਾ, ਜਾਂ ਬਾਬਾ ਨਾਨਕ ਨੇ ਸਾਨੂੰ ਸਮਝਾਇਆ ਕਿ ਜਬ ਲਗ ਦੁਨੀਆ ਰਹੀਏ ਨਾਨਕ ਕਿਛ ਸੁਣੀਏ ਕਿਛ ਕਹੀਏ। ਅਸੀਂ ਤਾਂ ਕੁਛ ਕਹਿ ਰਹੇ ਹਾਂ, ਕੁਛ ਸੁਣਨ ਦੀ ਗੱਲ ਕਰਦੇ ਹਾਂ, ਤੇ ਮੈਨੂੰ ਆਸ ਹੈ ਕਿ ਤੁਸੀਂ ਮੈਨੂੰ ਆਪਦਾ ਭਰਪੂਰ ਹੁੰਗਾਰਾ ਦਿਓਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।